ਐਡਾ ਸੋਹਣਾ ਲੱਗਿਆ ਕਿ ਦੁਸ਼ਮਣੀਆਂ ਖਤਮ ਹੋ ਚੁੱਕੀਆਂ ਨੇ। ਕੋਈ
ਤਾਂ ਪਹਿਲਾਂ ਵੀ ਗੱਲ ਕੀਤੀ ਜਾ ਰਹੀ ਕਿ ਜੇਕਰ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਪਿੰਡ ਦੀ ਪੰਚਾਇਤ ਤੇ ਪਿੰਡ ਦੇ ਵਿੱਚ ਨੁਮਾਇੰਦਾ ਚੁਣਿਆ ਜਾਵੇ ਤਾਂ ਇਸ ਦੇ ਨਾਲ ਹਲਕੇ ਦਾ ਵੀ ਵਿਕਾਸ ਹੁੰਦਾ ਤੇ ਪਿੰਡ ਦੇ ਵਿੱਚ ਵੀ ਤਰੱਕੀ ਦੇ ਕੰਮ ਲਗਾਤਾਰ ਹੁੰਦੇ ਰਹਿੰਦੇ ਨੇ। ਬਿਊਰੋ ਰਿਪੋਰਟ, ਹਰਫ Punjab ਟੀਵੀ। ਗੱਲ ਕਰਾਂਗੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ, ਜਿਨ੍ਹਾਂ ਦੇ ਵੱਲੋਂ ਹਰ ਵਾਰ ਦੀ ਤਰ੍ਹਾਂ ਵਿਰੋਧੀਆਂ ਨੂੰ ਨਿਸ਼ਾਨੇ ਤੇ ਲਿਆ ਜਾਂਦਾ, ਤਾਂ ਇਸ ਵਾਰ ਉਹਨਾਂ ਨੇ ਰਵਨੀਤ ਸਿੰਘ ਬਿੱਟੂ ਦੇ ਉੱਤੇ ਨਿਸ਼ਾਨੇ ਸਾਧੇ ਨੇ। ਦੱਸਦੇ ਕਿ ਰਵਨੀਤ ਸਿੰਘ ਬਿੱਟੂ ਦੇ ਵੱਲੋਂ ਹੁਣ ਭਾਜਪਾ ਦੇ ਵਿੱਚ ਸ਼ਾਮਿਲ ਹੋ ਗਏ, ਤਾਂ ਉਹਨਾਂ ਨੇ ਕਾਂਗਰਸ ਪਾਰਟੀ ਨੂੰ ਲਗਾਤਾਰ ਨਿਸ਼ਾਨੇ ਤੇ ਲਿਆ ਜਾ ਰਿਹਾ ਤੇ ਰਾਹੁਲ ਗਾਂਧੀ ਨੂੰ ਉਸਨੇ ਅੱਤਵਾਦੀ ਦੱਸਿਆ, ਜਿਸ ਤੋਂ ਬਾਅਦ ਲਗਾਤਾਰ ਸਿਆਸੀ ਅਖਾੜਾ ਖੂਬ ਭਖਿਆ ਹੋਇਆ। ਤੇ ਇਸ ਦੇ ਉੱਤੇ ਬਿਕਰਮ ਮਜੀਠੀਆ ਦਾ ਕਹਿਣਾ ਕਿ ਵੀਹ ਸਾਲ ਇਸ ਪਾਰਟੀ ਦੇ ਵਿੱਚ ਰਹੇ, ਉਦੋਂ ਤਾਂ ਇਹਨੂੰ ਰਾਹੁਲ ਗਾਂਧੀ ਅੱਤਵਾਦੀ ਨਜ਼ਰ ਨਹੀਂ ਆਇਆ, ਤਾਂ ਫਿਰ ਅੱਜ ਇਹ ਰਾਹੁਲ ਗਾਂਧੀ ਨੂੰ ਅੱਤਵਾਦੀ ਦੱਸ ਰਿਹਾ। ਤਾਂ ਹੋਰ ਕੀ ਕੁਝ ਕਿਹਾ, ਆਓ ਸੁਣਦੇ ਹਾਂ। ਤੇ ਨਾਲ ਹੀ ਬਿਕਰਮ ਮਜੀਠੀਆ ਨੇ ਇਹ ਵੀ ਕਿਹਾ ਕਿ ਇਹ ਭਗਵੰਤ ਮਾਨ ਦਾ ਯਾਰ ਹੀ ਨਿਕਲਿਆ। ਹੋਰ ਕੀ ਕੁਝ ਕਿਹਾ, ਆਓ ਸੁਣਦੇ ਹਾਂ। ਸੋ ਦੱਸ ਦਈਏ ਕਿ ਬਿਕਰਮ ਮਜੀਠੀਆ ਦੇ ਵੱਲੋਂ ਹਰ ਵਾਰ ਕਿਸੇ ਨਾ ਕਿਸੇ ਸਿਆਸੀ ਲੀਡਰ ਨੂੰ ਨਿਸ਼ਾਨ ਸਿਆਸੀ ਲੀਡਰ ਨੂੰ ਨਿਸ਼ਾਨੇ ਤੇ ਜ਼ਰੂਰ ਲਿਆ ਜਾਂਦਾ ਹੈ, ਕਿਉਂਕਿ ਸਿਆਸਤ ਦੇ ਵਿੱਚ ਹਮੇਸ਼ਾ ਹੀ ਦੇਖਿਆ ਜਾਂਦਾ ਹੈ ਕਿ ਇੱਕ ਦੂਜੇ ਨੂੰ ਭੰਡਣ ਦਾ ਮੌਕਾ ਕੋਈ ਵੀ ਹੱਥੋਂ ਖੁੰਝਣ ਨਹੀਂ ਦਿੰਦਾ। ਬਿਊਰੋ ਰਿਪੋਰਟ ਇਹ ਹੈ ਕਿ ਸ਼੍ਰੀ ਖਡੂਰ ਸਾਹਿਬ ਤੋਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਉੱਤੇ ਅੰਮ੍ਰਿਤਪਾਲ ਸਿੰਘ ਚੋਣ ਮੈਦਾਨ ਦੇ ਵਿੱਚ ਨਿੱਤਰੇ ਸਨ ਅਤੇ ਵੱਡੇ ਫਤਵੇ ਦੇ ਨਾਲ ਉਹਨਾਂ ਨੇ ਜਿੱਤ ਹਾਸਲ ਕੀਤੀ, ਜਿਸ ਦੇ ਚੱਲਦੇ ਹੁਣ ਜਿਹੜੇ ਹਲਕੇ ਦੇ ਲੋਕ ਨੇ ਉਹ ਵੀ ਚਾਹੁੰਦੇ ਨੇ ਕਿ ਅੰਮ੍ਰਿਤਪਾਲ ਸਿੰਘ ਜੇਲ੍ਹ ਤੋਂ ਬਾਹਰ ਆਉਣ, ਤਾਂ ਕਿ ਜਿਹੜੇ ਹਲਕੇ ਦੇ ਕੰਮ ਨੇ, ਵਿਕਾਸ ਕਾਰਜ ਨੇ ਜਾਂ ਹੋਰ ਗੱਲਾਂ ਨੇ, ਉਹਨਾਂ ਮੁੱਦਿਆਂ ਦੇ ਉੱਤੇ ਜਿਹੜੇ ਉਹਨਾਂ ਦਾ ਚੁਣਿਆ ਹੋਇਆ ਨੁਮਾਇੰਦਾ ਉਹ ਆਵਾਜ਼ ਬੁਲੰਦ ਕਰੇ। ਉੱਥੇ ਹੀ ਐਡਵੋਕੇਟ ਹਰਪਾਲ ਸਿੰਘ ਖਾਰਾ ਦੀ ਜੇਕਰ ਗੱਲ ਕਰੀਏ ਤਾਂ ਉਹਨਾਂ ਨੇ ਸ਼੍ਰੀ ਖਡੂਰ ਸਾਹਿਬ ਹਲਕੇ ਦੇ ਨਾਲ ਦੇ ਪਿੰਡਾਂ ਦਾ ਦੌਰਾ ਕੀਤਾ, ਤਾਂ ਇਸ ਵਕਤ ਉਹਨਾਂ ਨੇ ਖੁਸ਼ੀ ਜ਼ਾਹਿਰ ਕੀਤੀ ਹੈ ਕਿ ਬੜਾ ਦੇਖ ਕੇ ਮਨ ਖੁਸ਼ ਹੋਇਆ ਕਿ ਕਿਸ ਤਰੀਕੇ ਦੇ ਨਾਲ ਇਸ ਹਲਕੇ ਦੇ ਜਿਹੜੇ ਚਾਹੇ ਉਹ ਮੈਂਬਰ ਪੰਚਾਇਤ ਹੈ, ਕਿਸੇ ਵੀ ਪਾਰਟੀ ਦਾ ਹੋਵੇ, ਚਾਹੇ ਉਹ ਸਾਬਕਾ ਲੀਡਰ ਰਹਿ ਚੁੱਕੇ ਨੇ, ਸਾਬਕਾ ਐਮਐਲਏ ਹੋਣ, ਚਾਹੇ ਉਹ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਨੇ, ਪਰ ਦੇਖਿਆ ਜਾ ਰਿਹਾ ਕਿ ਸਾਰੇ ਸਿਆਸੀ ਪਾਰਟੀਆਂ ਤੋਂ ਉੱਪਰ ਉੱਠ ਕੇ ਇਕਜੁੱਟ ਹੋ ਰਹੇ ਨੇ, ਤਾਂ ਇਹ ਬਹੁਤ ਵਧੀਆ ਗੱਲ ਹੈ, ਜਿਸ ਨੂੰ ਲੈ ਕੇ ਐਡਵੋਕੇਟ ਖਾਰਾ ਸਿੰਘ ਐਡਵੋਕੇਟ ਦੇ ਵੱਲੋਂ ਜਿਹੜਾ ਕਿ ਇਸ ਦੇ ਉੱਤੇ ਖੁਸ਼ੀ ਜ਼ਾਹਿਰ ਕੀਤੀ ਹੈ ਤੇ ਹਲਕਿਆਂ ਦਾ ਹਾਲ ਦੱਸਿਆ।
ਸਤਿ ਸ੍ਰੀ ਅਕਾਲ। ਮੈਂ ਕਾਫੀ ਦਿਨ ਤੋਂ ਪੱਟੀ ਹਲਕੇ ਦੇ ਅੰਦਰ ਖਡੂਰ ਸਾਹਿਬ ਦੀ ਜੋ ਲੋਕ ਸਭਾ ਸੀਟ ਹੈ, ਕਾਫੀ ਦਿਨ ਤੋਂ ਮੈਂ ਪੱਟੀ ਹਲਕੇ ਦੇ ਵਿੱਚ ਸੀ, ਤਾਂ ਇੱਕ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਇੱਥੇ ਖਡੂਰ ਸਾਹਿਬ ਦੀ ਸੀਟ ਦੇ ਉੱਪਰ ਚਾਹੇ ਕੋਈ ਅਹੁਦੇਦਾਰ ਆਮ ਆਦਮੀ ਦਾ, ਚਾਹੇ ਕੋਈ ਸਰਪੰਚ ਕਾਂਗਰਸ ਦਾ, ਚਾਹੇ ਕੋਈ ਸਾਬਕਾ ਅਕਾਲੀ ਦਲ ਦਾ ਸਰਪੰਚ ਹੈ, ਕੋਈ ਚੇਅਰਮੈਨ ਹੈ, ਸਾਰੇ ਇੱਕ ਪਲੇਟਫਾਰਮ ਤੇ ਇਕੱਠੇ ਦੇਖੇ ਨੇ ਮੈਂ ਇਹਨਾਂ ਪਿੰਡਾਂ ਦੇ ਅੰਦਰ। ਸਭ ਦੀ ਇੱਕੋ ਆਵਾਜ਼ ਹੈ ਕਿ ਭਾਜੀ ਅਸੀਂ ਕਿਉਂ ਲੜੀਏ, ਇਹ ਸਾਡੀ ਪੰਥਕ ਸੀਟ ਹੈ, ਅਸੀਂ ਕੀ ਲੈਣਾ ਇਹਨਾਂ ਪਾਰਟੀਆਂ ਤੋਂ। ਮੈਂ ਕਹਿੰਦਾ ਜੀ ਅੱਡ ਅੱਡ ਪਿੰਡਾਂ 'ਚ ਘੱਟੋ ਘੱਟ ਵੀ ਮੈਂ ਚਾਲੀ ਤੋਂ ਪੰਜਾਹ ਪਿੰਡਾਂ 'ਚ ਜਾ ਆਇਆ ਇਹਨਾਂ ਦਿਨਾਂ ਦੇ ਅੰਦਰ, ਤੇ ਉੱਥੇ ਇੱਕੋ ਚੀਜ਼ ਮੈਂ ਦੇਖੀ ਹੈ ਕਿ ਪਾਰਟੀਆਂ ਤੋਂ ਉੱਪਰ ਉੱਠ ਕੇ ਭਾਈ ਅੰਮ੍ਰਿਤਪਾਲ। ਸੋ ਐਡਾ ਸੋਹਣਾ ਲੱਗਿਆ ਕਿ ਦੁਸ਼ਮਣੀਆਂ ਖਤਮ ਹੋ ਚੁੱਕੀਆਂ ਨੇ। ਸਤਿ ਸ੍ਰੀ ਅਕਾਲ। ਮੈਂ ਕਾਫੀ ਦਿਨ ਤੋਂ ਪੱਟੀ ਹਲਕੇ ਦੇ ਅੰਦਰ ਖਡੂਰ ਸਾਹਿਬ ਦੀ ਜੋ ਲੋਕ ਸਭਾ ਸੀਟ ਹੈ, ਕਾਫੀ ਦਿਨ ਤੋਂ ਮੈਂ ਪੱਟੀ ਹਲਕੇ ਦੇ ਵਿੱਚ ਸੀ, ਤਾਂ ਇੱਕ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਇੱਥੇ ਖਡੂਰ ਸਾਹਿਬ ਦੀ ਸੀਟ ਦੇ ਉੱਪਰ ਚਾਹੇ ਕੋਈ ਅਹੁਦੇਦਾਰ ਆਮ ਆਦਮੀ ਦਾ, ਚਾਹੇ ਕੋਈ ਸਰਪੰਚ ਕਾਂਗਰਸ ਦਾ, ਚਾਹੇ ਕੋਈ ਸਾਬਕਾ ਅਕਾਲੀ ਦਲ ਦਾ ਸਰਪੰਚ ਹੈ, ਕੋਈ ਚੇਅਰਮੈਨ ਹੈ, ਸਾਰੇ ਇੱਕ ਪਲੇਟਫਾਰਮ ਤੇ ਇਕੱਠੇ ਦੇਖੇ ਨੇ ਮੈਂ ਇਹਨਾਂ ਪਿੰਡਾਂ ਦੇ ਅੰਦਰ। ਸਭ ਦੀ ਇੱਕੋ ਆਵਾਜ਼ ਹੈ ਕਿ ਭਾਜੀ ਅਸੀਂ ਕਿਉਂ ਲੜੀਏ, ਇਹ ਸਾਡੀ।